ਕਰ ਲਓ ਯਾਰ।
ਓ ਯਾਰ, ਨੀਚੇ ਕਰ ਲੋ ਮਾਈਕ।
ਆ ਥੱਲੇ ਕਰ ਲਓ, ਕਰ ਲਓ, ਬਸ ਠੀਕ ਹੈ ਜੀ।
ਪੂਰੇ ਕਾਨੂੰਨ ਪੂਰੇ ਕਾਨੂੰਨ
ਮੰਮੀ ਥੱਲੇ ਕਰ ਲੈ ਯਾਰ। ਉਹ ਮੇਰੇ ਮਾਈਕ ਤੇ ਮਾਲ ਲਗਾਓ ਨਾ ਨਾ ਫਿਰ।
ਹਾਂਜੀ ਸਰ, ਹਾਂਜੀ।
ਹਾਂਜੀ, ਕਰੋ ਸਟਾਰਟ।
ਸਾਰੇ
ਹਾਂਜੀ ਹਾਂਜੀ, ਮੰਤਰੀ ਜੀ, ਕੀ ਕਹਿਣਾ ਚਾਹੋਗੇ
ਯਾਰ।
ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ।
ਜੀ?
ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜੋ ਸ੍ਰਿਸ਼ਟੀਕਰਤਾ ਨੇ ਔਰ ਸ਼ਿਲਪ ਦੇ ਦਾਤੇ ਨੇ, ਕਾਰੀਗਰੀ ਦੇ ਦਾਤੇ ਨੇ। ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹੋਏ, ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਲੁਧਿਆਣੇ ਵਿਖੇ ਰਾਜ ਪੱਧਰੀ ਇਹ ਸਮਾਗਮ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾ ਰਿਹਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਹਰ ਸਾਲ ਇਸ ਜਗ੍ਹਾ ਦੇ ਉੱਤੇ ਅਸੀਂ ਬਾਬਾ ਵਿਸ਼ਵਕਰਮ ਜੀ ਕਰਮਾ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਉਰੇ ਹਾਜ਼ਰੀ ਲਗਵਾਉਂਦੇ ਹਾਂ। ਇਸ ਵਾਰ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਗਾਈ, ਮੇਰੀ ਸੇਵਾ ਲਗਾਈ ਕਿ ਤੁਸੀਂ ਉੱਥੇ ਪਹੁੰਚਣਾ। ਸੋ ਮੈਂ ਅੱਜ ਉਰੇ ਨਮਸਕਾਰ ਕਰਕੇ ਭਗਵਾਨ ਦੇ ਚਰਨਾਂ 'ਚ, ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅੱਜ ਆਸ਼ੀਰਵਾਦ ਲੈਣ ਲਈ ਉਰੇ ਪਹੁੰਚੇ ਹਾਂ। ਔਰ ਮੈਂ ਇੱਕ ਉਰੋਂ ਜ਼ਰੂਰ ਕਹਿਣਾ ਚਾਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਨੂੰ ਨਾ ਸਿਰਫ ਇਕੱਲੇ ਪੰਜਾਬ 'ਚ ਬਲਕਿ ਬਾਕੀ ਭਾਰਤ ਦੇ ਸੂਬਿਆਂ ਦੇ ਵਿੱਚ ਵੀ ਤੇ ਜਿੱਥੇ ਇੱਥੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਿੱਥੇ ਸ਼ਿਲਪਕਾਰ ਬੈਠੇ ਨੇ, ਚਾਹੇ ਉਹ ਲੋਹੇ ਦੇ ਕਾਰੀਗਰ ਹੋਣ, ਚਾਹੇ ਲੱਕੜ ਦੇ ਕਾਰੀਗਰ ਹੋਣ, ਚਾਹੇ ਸੋਨੇ ਦੇ ਕਾਰੀਗਰ ਹੋਣ, ਚਾਹੇ ਰਾਜ ਮਿਸਤਰੀ ਹੋਣ, ਚਾਹੇ ਹੱਥੀਂ ਜਿਹੜਾ ਮਰਜ਼ੀ ਕੰਮ ਕਰਨ ਵਾਲੇ ਜਿਹੜੇ ਹੱਥੀਂ ਕਿਰਤ ਕਮਾਈਆਂ ਕਰਦੇ ਨੇ, ਉਹਨਾਂ ਨੂੰ ਉਹ ਬਾਬਾ ਵਿਸ਼ਵਕਰਮਾ ਜੀ ਨੂੰ ਦਿਲੋਂ ਮੰਨਦੇ ਆ, ਉਹ ਆਪਾਂ ਉਹਨਾਂ ਨੂੰ ਆਪਣਾ ਦੇਵਤਾ ਮੰਨਦੇ ਨੇ। ਤੁਸੀਂ ਅੱਜ ਲੁਧਿਆਣਾ ਸਭ ਤੋਂ ਬੜਾ ਸਨਅਤੀ ਖੇਤਰ ਹੈ ਪੰਜਾਬ ਦਾ। ਜੇ ਲੁਧਿਆਣੇ ਦੇ ਵਿੱਚ ਤੁਸੀਂ ਨਿਗਾਹ ਮਾਰੋਗੇ, ਉਰੇ ਦੇ ਵਰਕ ਕਲਚਰ ਤੇ ਨਿਗਾਹ ਮਾਰੋਗੇ, ਬੰਦਿਆਂ ਨੇ ਉੱਤੇ ਰਿਹਾਇਸ਼ਾਂ ਰੱਖੀਆਂ ਹੋਈਆਂ, ਥੱਲੇ ਆਪਣੇ ਕਾਰੋਬਾਰ ਕੀਤੇ ਹੋਏ ਨੇ। ਔਰ ਹਰ ਘਰ ਦੇ ਵਿੱਚ ਹਰ ਜਿਹੜੀ ਜਿਸ ਏਰੀਏ 'ਚ ਆਪਾਂ ਖੜੇ ਹਾਂ, ਜੇ ਦੇਖੋਗੇ ਕਿਸੇ ਨੇ ਖਰਾਦ ਲਾ ਰੱਖੀ ਹੈ, ਕਿਸੇ ਨੇ ਸ਼ੇਪਰ ਲਾ ਰੱਖੀ ਹੈ, ਰੰਦਾ ਲਾ ਰੱਖਿਆ, ਬਰਮਾ ਲਾ ਰੱਖਿਆ, ਕਿਸੇ ਨੇ ਸੀ ਐਨ ਸੀ ਮਸ਼ੀਨਾਂ ਲਾ ਰੱਖੀਆਂ, ਕੋਈ ਕਟਿੰਗ ਵਾਲੀਆਂ ਮਸ਼ੀਨਾਂ ਲਾਈ ਬੈਠਾ, ਕੋਈ ਆਰੀਆਂ ਲਾਈ ਬੈਠਾ, ਕੋਈ ਲੱਕੜ ਦਾ ਕਾਰੋਬਾਰ ਕਰਦਾ ਉਰੇ। ਔਰ ਵੱਡੀ ਗੱਲ ਆਹ ਸਾਰੀ ਰੋਡ, ਗਿੱਲ ਰੋਡ ਸਾਡੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਲੋਹੇ ਦੀ ਸਭ ਤੋਂ ਵੱਡੀ ਮੰਡੀ ਹੈ। ਉਰੇ ਕਿੰਨੇ ਰੋਜ਼ ਵਪਾਰ ਹੁੰਦੇ ਨੇ ਔਰ ਇਹ ਸਾਰੀ ਕਿਰਪਾ ਕਿਹਦੀ ਹੈ? ਇਹ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ। ਸੋ ਬਾਬਾ ਵਿਸ਼ਵਕਰਮਾ ਜੀ ਨੂੰ ਸਿਰ ਝੁਕਾਉਂਦੇ ਹੋਏ, ਨਮਸਕਾਰ ਕਰਦੇ ਹੋਏ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਆਪਣੇ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਿੰਨੇ ਸਾਡੇ ਬਾਬਾ ਵਿਸ਼ਵਕਰਮਾ ਨੂੰ ਮੰਨਣ ਵਾਲੇ ਸਾਡੇ ਭਗਤ ਨੇ, ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ ਔਰ ਐਦਾਂ ਹੀ ਸਾਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਦੀ ਜ਼ਿੰਦਗੀ ਦੇ ਵਿੱਚ ਬਲ, ਬੁੱਧੀ ਤੇ ਉੱਦਮ ਬਖਸ਼ਣ।
ਬਰਾਬਰ ਹੀ ਹੈ ਭਾਜੀ ਸਾਰਿਆਂ ਦੇ। ਕੱਟ ਦੇ ਦੋ। ਸਰ, ਮਨਜਿੰਦਰ ਸਿਰਸਾ ਨੇ ਆਰੋਪ ਲਾਇਆ ਕਿ ਜਿਹੜੀ ਪ- ਪਰਾਲੀ ਸੜ ਰਹੀ ਹੈ, ਪੋਲੂਸ਼ਨ, ਉਹ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਕਰਾ ਰਹੀ ਹੈ। ਮੂੰਹ ਬਣਵਾ ਕੇ ਕਿਸਾਨਾਂ ਦੇ ਪਹਿਲਾਂ ਤਾਂ ਵਿਰੋਧ ਕਰਦੇ ਸੀਗੇ, ਹੁਣ ਸ- ਨਾਲ ਮਿਲੇ ਹੋਏ ਆ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਦੋਸ਼ ਲਾਈ ਜਾਂਦੇ ਸੀ। ਹੁਣ ਤਾਂ ਦਿੱਲੀ ਦੇ ਅੰਦਰ ਭਾਜਪਾ ਦੀ ਸਰਕਾਰ ਹੈ। ਇੱਕ ਹਜ਼ਾਰ ਇਕਾਨਵੇਂ, ਲਗਭਗ ਦੋ ਹਜ਼ਾਰ ਦੇ ਕਰੀਬ ਉੱਥੇ ਇਸ ਸਮੇਂ ਏ ਕਿਊ ਆਈ ਹੋਇਆ ਪਿਆ। ਗੈਸ ਤਾਂ ਬੁਰੀ ਤਰ੍ਹਾਂ ਨਾਲ ਚੈਂਬਰ ਬਣੀ ਹੋਈ ਹੈ ਦਿੱਲੀ, ਤੇ ਪੰਜਾਬ ਪੈਂਦਾ ਦੋ ਸਟੇਟਾਂ ਟੱਪ ਕੇ। ਮੈਨੂੰ ਇਹ ਨਹੀਂ ਸਮਝ ਆਉਂਦਾ, ਮਨਜਿੰਦਰ ਸਿੰਘ ਸਿਰਸਾ ਜੀ ਨੇ ਜਿਹੜੀ ਸਿਰ ਤੇ ਪਗੜੀ ਬੰਨੀ ਹੋਈ ਹੈ, ਉਹ ਪੰਜਾਬ ਦੀ ਦਿੱਤੀ ਹੋਈ ਪਗੜੀ ਹੈ। ਉਹਨਾਂ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ, ਨਾ ਕਿ ਪੰਜਾਬ ਨੂੰ ਬਦਨਾਮ ਕਰਨਾ ਚਾਹੀਦਾ। ਸੋ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਚਾਰ ਵਾਰ ਸੰਕੋਚ ਵਸ ਹੋ ਕੇ ਸੋਚਣਾ ਚਾਹੀਦਾ ਸੀ। ਇਹ ਜਿਹੜਾ ਉੱਥੇ ਇਸ ਸਮੇਂ ਦਿੱਲੀ ਦੇ ਅੰਦਰ ਗੈਸ ਚੈਂਬਰ ਬਣਿਆ, ਇਹਦੇ ਸ਼ਰੇਆਮ ਜ਼ਿੰਮੇਵਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਔਰ ਇਹਨਾਂ ਦੀ ਭਾਜਪਾ ਦੀ ਜਿਹੜੀ ਸਰਕਾਰ ਹੈ ਉਹ ਹੈ। ਧੰਨਵਾਦ।
ਧੰਨਵਾਦ, thank you.
ਜਿਹੜੇ ਬੰਦੇ ਨੇ ਸਾਰੇ ਹੀ ਅੱਜ ਦਿਨ ਆਪਣੀਆਂ ਫੈਕਟਰੀਆਂ, ਆਪਣੇ ਔਜ਼ਾਰਾਂ ਨੂੰ ਸਾਫ਼ ਕਰਦੇ ਨੇ, ਸਾਫ਼ ਕਰਕੇ ਧੂਪ ਬੱਤੀ ਕਰਦੇ ਨੇ ਔਰ ਮਾਲਕ ਔਰ ਮਜ਼ਦੂਰ ਮਿਲ ਕੇ ਇਸ ਦਿਨ ਨੂੰ ਮਨਾਉਂਦੇ ਨੇ। ਸੋ ਅੱਜ ਦਾ ਦਿਨ ਬੜਾ ਮਹੱਤਵ ਵਾਲਾ ਦਿਨ ਹੈ, ਬੜਾ ਮਹਾਨ ਦਿਨ ਹੈ। ਸਾਨੂੰ ਸਭ ਦਾ ਫਰਜ਼ ਬਣਦਾ ਕਿ ਅਸੀਂ ਬਾਬਾ ਵਿਸ਼ਵਕਰਮਾ ਦਾ ਆਸ਼ੀਰਵਾਦ ਲਈਏ, ਉਹਨਾਂ ਦੀ ਪੂਜਾ ਕਰੀਏ ਤਾਂ ਕਿ ਸਾਡੇ ਉੱਤੇ ਉਹਨਾਂ ਦੀ ਕਿਰਪਾ ਬਣੀ ਰਹੇ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਜੱਗਰ, ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਅਸੀਂ ਇੱਥੇ ਵਿਸ਼ਵਕਰਮਾ ਚੌਂਕ 'ਚ ਲੁਧਿਆਣੇ 'ਚ ਅ, ਵਿਸ਼ਵਕਰਮਾ ਦਿਵਸ ਦੇ ਉੱਤੇ ਸਾਰੇ ਇਕੱਠੇ ਹੋਏ ਹਾਂ। ਇੱਥੇ ਬੜੀ ਧੂਮਧਾਮ ਨਾਲ ਵਿਸ਼ਵਕਰਮਾ ਦਿਵਸ ਮਨਾਇਆ ਜਾ ਰਿਹਾ ਆ। ਇਹ ਜਿਹੜਾ ਦਿਵਸ ਹੈ, ਲੁਧਿਆਣੇ 'ਚ, ਪੰਜਾਬ 'ਚ ਨਹੀਂ, ਸਾਰੀ ਹੀ ਦੁਨੀਆ 'ਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਬਾਬਾ ਵਿਸ਼ਵਕਰਮਾ ਜੀ ਦੀ ਬਹੁਤ ਦਿਲੋਂ ਤੇ ਨਾਲ ਅ, ਪੂਜਾ ਕਰਦੇ ਆ। ਨਾਲ ਹੀ ਜਿੰਨੇ ਵੀ ਕੀਰਤੀਕਾਰ, ਕਾਰੀਗਰ, ਸੁਨਿਆਰ ਜਿੰਨੇ ਵੀ ਹੈ, ਉਹ ਅੱਜ ਆਪਣੇ ਸੰਦਾਂ ਦੀ, ਆਪਣੇ ਔਜ਼ਾਰਾਂ ਦੀ ਇਸ ਦਿਨ ਨੂੰ ਪੂਜਾ ਕਰਦੇ ਆ। ਸਾਰੇ ਸਾਲ 'ਚ ਇੱਕ ਦਿਨ ਵਿਸ਼ਵਕਰਮਾ ਦਿਵਸ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਜੋ ਕ੍ਰਿਸਟਲ ਸਵਿਚਗੇਅਰ ਨੇ ਇਸ ਦਿਵਸ ਦੇ ਉੱਤੇ ਅਸੀਂ ਇੱਕ ਐਪ ਲਾਂਚ ਕੀਤੀ ਹੈ, ਜਿਹਦੇ 'ਚ ਅਸੀਂ ਫ੍ਰੀ ਰੱਖਿਆ ਹੈ। ਅੱਜ ਕੱਲ੍ਹ ਵੀ ਲਾਈਟਾਂ ਦਾ ਕਿੰਨੇ ਵਾਟ, ਕਿੰਨੀ ਲਾਈਟ ਕਿੰਨੇ ਪਾਸੇ ਕਿੰਨੀ ਚਾਹੀਦੀ ਹੈ, ਇਸ ਲਈ ਨਹੀਂ ਪਤਾ। ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਤੀਹ ਤੋਂ ਚਾਲੀ ਪਰਸੈਂਟ ਬਿਜਲੀ ਦੀ ਬਚਤ ਹੁੰਦੀ ਹੈ। ਅਸੀਂ ਉਹ ਫ੍ਰੀ ਸੇਵਾ ਲਾਂਚ ਕੀਤੀ ਹੈ ਅੱਜ ਵਿਸ਼ਵਕਰਮਾ ਦਿਵਸ ਦੇ ਉੱਤੇ, ਜਿਹਦਾ ਨੰਬਰ ਆ ਅੱਠ ਉੱਨੀ ਸੌ ਸੱਠ ਅੱਠ ਉੱਨੀ ਸੌ ਸੱਠ, eight one nine six zero eight one nine six zero, ਜਿਹਦੇ ਉੱਤੇ ਤੁਸੀਂ ਆਪਣੀ ਡਰਾਇੰਗ ਭੇਜ ਕੇ ਅਠਤਾਲੀ ਤੋਂ ਬਹੱਤਰ ਘੰਟੇ 'ਚ ਕਿਹੜੀ ਲਾਈਟ ਕਿੰਨੇ ਵਾਟ, ਕਿੰਨੇ ਮੀਟਰ ਤੇ ਕਿੰਨੇ ਲਿਊਮੀਨਸ, ਕਿਹੜੀ ਟੈਕਨੀਕ ਨਾਲ ਕਿਹੜੀ ਅ, ਤੁਹਾਨੂੰ ਬੈਨੀਫਿਟ ਦੇਗੀ, ਜਿਹਦੇ ਨਾਲ ਤੁਹਾਡਾ ਬਿਜਲੀ ਦਾ ਬਚਤ ਹੋਏ।
ਇਹ ਪਲੇ ਸਟੋਰ 'ਤੇ ਵੀ ਅਵੇਲੇਬਲ ਐਪ?
ਹਾਂਜੀ, ਅਵੇਲੇਬਲ, ਪਲੇ ਸਟੋਰ 'ਤੇ ਅਵੇਲੇਬਲ ਹੈ, ਵਰਲਡ ਵਾਈਡ ਅਵੇਲੇਬਲ ਹੈ। ਆਨਲਾਈਨ WhatsApp ਹੈ ਅੱਠ ਉੱਨੀ ਸੌ ਸੱਠ ਅੱਠ ਉੱਨੀ ਸੌ ਸੱਠ। ਬਾਬਾ ਵਿਸ਼ਵਕਰਮਾ ਜੀ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਬਾਬਾ ਵਿਸ਼ਵਕਰਮਾ ਜੀ ਦੀਆਂ ਲੱਖ ਲੱਖ ਰੁਪਏ।
ਅੱਜ ਗਿਆਰਾਂ ਲੱਖ ਰੁਪਏ ਦੇ ਕੇ ਗਏ ਆ ਮੰਤਰੀ ਸਾਹਿਬ ਭਵਨ ਵਾਸਤੇ, ਕਿੱਦਾਂ ਦਾ ਮਾਹੌਲ ਦੇਖਦੇ?
ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ। ਮਾਹੌਲ ਪਿੱਛੇ ਅ, ਜੋ ਵੀ ਇਸ ਅ, ਸਾਰੀ ਜਿਹੜੀ ਹੈ, ਬਿਨਾਂ ਸਰਕਾਰਾਂ ਤੋਂ ਕੋਈ ਵੀ ਭਵਨ ਦੀ ਉਸਾਰੀ ਨਹੀਂ ਹੋ ਸਕਦੀ। ਪਿਛਲੇ ਦੋ ਸਾਲਾਂ 'ਚ ਡੇਢ ਕਰੋੜ ਤੋਂ ਉੱਤੇ ਅ, ਜੋ ਸਰਕਾਰ ਵੱਲੋਂ ਸਾਨੂੰ ਹੈਲਪ ਮਿਲੀ ਹੈ। ਆ ਇਸ ਵਾਰ ਵੀ ਜਿਹੜੀ ਗਿਆਰਾਂ ਲੱਖ ਰੁਪਇਆ ਮੰਤਰੀ ਸਾਹਿਬ ਦੇ ਕੇ ਗਏ ਆ, ਇਹਦੇ ਨਾਲ ਅਸੀਂ ਉੱਪਰਲੀ ਮੰਜ਼ਿਲ ਕੰਪਲੀਟ ਜਲਦੀ ਤੋਂ ਜਲਦੀ ਕਰਾਂਗੇ।